ਕੀ ਕਿਹਾ? ਕਹਿੰਦੇ ਵਾਹ ਜੀ ਵਾਹ, ਸੱਠ ਸਾਲ ਹੋ ਗਏ ਸਾਨੂੰ ਗੁਰੂ ਦੀ ਸੰਗਤ ਕਰਦੇ, ਤੁਹਾਡੀ ਤਾਂ ਜੇ ਉਮਰ ਨਹੀਂ ਹੋਣੀ ਉਨੀ, ਤੇ ਉਹ ਤੋਂ ਵੀਹ ਸਾਲ ਪਹਿਲਾਂ ਮੈਂ ਉੱਦਾਂ ਗੁਜ਼ਾਰੇ ਨੇ, ਤੇ ਤੁਸੀਂ ਸਾਨੂੰ ਤੱਕੜੀ ਦੇਣ ਲੱਗੇ। ਅੱਜ ਤੱਕ ਅਸੀਂ ਤਾਂ ਤੱਕੜੀ ਵੇਖੀ ਨਾ ਸੁਣੀ ਕੋਈ, ਤੇ ਤੂੰ ਤੱਕੜੀ ਦੇਣ ਲੱਗੇ ਹੋ। ਮੈਂ ਕਿਹਾ ਜੀ ਹੈਗੀ ਹੈ ਤੱਕੜੀ, ਉਹ 'ਚ ਪਾ ਕੇ ਤੋਲ ਲਈਦਾ ਆਪਣੇ ਆਪ ਨੂੰ। ਛੇਤੀ ਕਰੋ। ਮੈਂ ਕਿਹਾ ਕਿਉਂ, ਕੀ ਹੋ ਗਿਆ, ਛੇਤੀ ਕਾਹਦਾ ਕਰੀਏ? ਨਾ ਛੇਤੀ ਕਰੋ, ਤੱਕੜੀ ਦਿਓ ਫਟਾਫਟ। ਲਓ ਖਾਲਸਾ ਜੀ ਤੱਕੜੀ ਲੈ ਲਓ। ਕਹਿੰਦਾ ਚਲੋ ਮੈਂ ਗੁਰੂ ਗ੍ਰੰਥ ਸਾਹਿਬ ਤੱਕੜੀ ਪਈ ਹੈ ਕਿ ਬੰਦਿਆ ਤੋਲ, ਤੂੰ ਇੱਥੇ ਪਹੁੰਚ ਗਿਆ। ਤੂੰ ਜੋ ਕਹਿੰਦਾ ਮੈਂ ਸੰਗਤ ਕਰਦਾ, ਗੁਰੂ ਦੀ ਸੰਗਤ ਕਰਦਾ, ਸੱਠ ਸਾਲ ਹੋ ਗਏ ਸੰਗਤ ਹੋ ਗਈ। ਕਿ ਦੱਸੋ, ਗੁਰਬਾਣੀ 'ਚ ਪੰਕਤੀ ਲਿਖੀ ਹੈ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਮੈਂ ਕਿਹਾ ਦੇਖੋ ਲੱਗੀ ਸਮਝ ਇਸ ਪੰਕਤੀ ਦੀ? ਹੁਣ ਕਿਹਨੂੰ ਲੱਗੀ? ਜਿਹੜਾ ਇਸ ਪੰਕਤੀ ਤੇ ਪਹੁੰਚ ਗਿਆ ਹੈ, ਜਿਹਦੇ ਅੰਦਰੋਂ ਪਰਾਈ ਈਰਖਾ ਖਤਮ ਹੋ ਗਈ ਹੈ, ਉਹਨੂੰ ਪਤਾ ਲੱਗਾ ਵੀ ਅੱਜ ਸੰਗਤ ਹੋਈ ਹੈ। ਤੇ ਜਿੰਨਾ ਚਿਰ ਅੰਦਰੋਂ ਪਰਾਈ ਈਰਖਾ ਖਤਮ ਨਹੀਂ ਹੋਈ, ਕੋਈ ਸੰਗਤ ਨਹੀਂ ਹੋਈ। ਭਾਵੇਂ ਤੁਹਾਨੂੰ ਸੱਠ ਸਾਲ ਹੋ ਗਏ ਗੁਰਦੁਆਰੇ ਜਾਂਦਿਆਂ, ਭਾਵੇਂ ਤੁਹਾਨੂੰ ਸੱਠ ਸਾਲ ਹੋ ਗਏ ਪਾਠ ਕਰਦਿਆਂ, ਭਾਵੇਂ ਸੱਠ ਸਾਲ ਹੋ ਗਏ ਮੱਥੇ ਟੇਕਦਿਆਂ, ਸਰੋਵਰ 'ਚ ਇਸ਼ਨਾਨ ਕਰਦਿਆਂ, ਤੀਰਥਾਂ 'ਤੇ ਇਸ਼ਨਾਨ ਕਰਦਿਆਂ, ਸੰਗਤ ਨਹੀਂ ਹੋਈ। ਜਦੋਂ ਅਸੀਂ ਪੰਕਤੀ ਸੁਣਾਈ ਕਿ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਿਆਈ। ਮੈਂ ਖਾਲਸਾ ਹੰਡਾ ਪੰਕਤੀ ਹੁਣ ਸਮਝ ਲੱਗੀ? ਤੇ ਉਹ ਕੀ ਕਹਿੰਦਾ? ਕਹਿੰਦਾ ਬਾਬਾ ਜੀ ਸਾਨੂੰ ਹੁਣ ਸਮਝ ਲੱਗੀ, ਸਾਡੀ ਤੇ ਬਿਰਤੀ ਬਣੀ ਨਹੀਂ। ਕਿਹੜੀ? ਇੱਕ ਤੇ ਪਰਾਈ ਈਰਖਾ ਨਹੀਂ ਖਤਮ ਹੋਈ, ਹੂੰ ਸਾਰਿਆਂ ਨਾਲ ਬਣ ਨਹੀਂ ਆਉਂਦੀ, ਦੁਸ਼ਮਣ ਨੂੰ ਦੁਸ਼ਮਣ ਕਹੀਦਾ, ਮਿੱਤਰ ਨੂੰ ਮਿੱਤਰ ਕਹੀਦਾ। ਇੱਥੇ ਕਹਿੰਦਾ ਨਾ ਕੋ ਬੈਰੀ ਨਹੀਂ ਬੇਗਾਨਾ, ਕੋਈ ਬੇਗਾਨਾ ਹੀ ਨਹੀਂ। ਜਿੱਦਣ ਤੁਹਾਡੀ ਬਿਰਤੀ ਦਸੋਂ ਦੁਆਰ ਵਿੱਚ ਪੇਸ਼ ਕਰਕੇ ਉਹ ਤੋਂ ਕ੍ਰਾਸ ਕਰਦੀ ਹੈ ਤੇ ਤੁਸੀਂ ਨਿਗਾਹ ਮਾਰਦੇ ਹੋ, ਸੁਣਿਓ, ਸਰੀਰ ਵਿੱਚ ਰਹਿ ਕੇ ਨਿਗਾਹ ਮਾਰਦਾ ਮਨ, ਇਹ ਮੇਰੀ ਮਾਂ ਹੈ, ਇਹ ਮੇਰਾ ਪਿਓ ਹੈ, ਇਹ ਮੇਰੀ ਭੈਣ ਹੈ, ਇਹ ਮੇਰਾ ਭਰਾ ਹੈ, ਇਹ ਮੇਰਾ ਚਾਚਾ ਹੈ, ਮੇਰਾ ਤਾਇਆ ਹੈ। ਕਹਿੰਦਾ ਸਾਡਾ ਇਹਨਾਂ ਨਾਲ ਕੀ ਨਾਤਾ, ਸਾਡਾ ਇਹਨਾਂ ਨਾਲ ਕੀ ਨਾਤਾ? ਸੱਚ ਪਰ ਸਦਕੇ ਜਾਵਾਂ। ਹੁਣ ਪੰਗਾ ਕੀ ਹੈ? ਨੌ ਦਰਵਾਜ਼ਿਆਂ ਵਿੱਚ ਰਹਿ ਕੇ ਦੇਖਿਆ ਤੇ ਪਿਓ ਆ ਸੀ, ਮਾਂ ਆ ਸੀ, ਰਿਸ਼ਤੇਦਾਰ ਆ ਸੀ। ਦਸੋਂ ਦੁਆਰ ਵਿੱਚ ਪਹੁੰਚ ਕੇ ਦੇਖਿਆ ਤੇ ਮਾਂ ਪਿਓ ਹੋਰ ਸੀ। ਕਿਹੜਾ? ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਜਦੋਂ ਉੱਥੇ ਪਹੁੰਚ ਕੇ ਦੇਖਿਆ ਤੇ ਮਾਂ ਪਿਓ ਪਰਮਾਤਮਾ। ਹੁਣ ਉੱਥੇ ਪਹੁੰਚ ਕੇ ਜਦੋਂ ਸੰਸਾਰ ਨੂੰ ਵੇਖਿਆ ਤੇ ਕੀ ਲੱਗਾ ਵੀ ਜਿਨ੍ਹਾਂ ਨੂੰ ਕਹਿੰਦਾ ਮੇਰਾ ਕੋਈ ਸੰਬੰਧ ਨਹੀਂ ਹੈ, ਇਹ ਤੇ ਸਾਰੇ ਮੇਰੇ ਰਿਸ਼ਤੇਦਾਰ ਆ, ਕਿਉਂਕਿ ਸਾਰੇ ਤੇ ਮੇਰੇ ਪਿਓ ਦੇ ਜਾਏ ਆ, ਸਾਰੇ ਤੇ ਮੇਰੀ ਮਾਂ ਦੇ ਜਾਏ ਆ, ਹੈ ਨਾ? ਉੱਥੇ ਸਵਾਲ ਕਰਦਾ ਹੈ। ਕੀ ਸਵਾਲ ਕਰਦਾ ਦੇਖਿਓ ਮਨ ਪਿਓ ਨੂੰ ਪੁੱਛਦਾ ਹੈ, ਪਿਓ ਨੂੰ ਪੁੱਛਦਾ ਹੈ, ਪਾਪਾ ਇਹ ਆਪਣੇ ਕੀ ਲੱਗਦੇ ਆ? ਭਲਾ ਕਿਉਂ? ਉਹ ਤੁਹਾਡਾ ਬੜਾ ਹੱਕ ਜਮਾਉਂਦੇ ਆ, ਤੁਹਾਡੇ ਕੀ ਲੱਗਦੇ? ਉਹ ਪੁੱਤ ਆਪਣੇ ਰਿਸ਼ਤੇਦਾਰ ਹੀ ਨੇ। ਇਹ ਤੁਹਾਡੇ ਇੰਨੇ ਭੈਣ ਭਰਾ ਨੇ, ਇਹ ਤੁਹਾਡੇ ਇੰਨੇ ਬੱਚੇ ਨੇ। ਸੱਚ ਆ? ਪੁੱਛਦਾ ਨਾ ਆ। ਹੁਣ ਵੇਖੋ ਕੀ ਕਹਿੰਦਾ ਮਨ। ਦਸੋਂ ਦਵਾਰ ਚ ਪ੍ਰਵੇਸ਼ ਕਰਕੇ ਜਦੋਂ ਬਿਰਤੀ ਮਾਰੀ ਕਿ ਪ੍ਰਮਾਤਮਾ ਮਾਂ ਪਿਓ ਸਾਰਿਆਂ ਦਾ ਹੀ ਹੈ, ਤੇ ਫਿਰ ਉੱਥੇ ਪਹੁੰਚ ਕੇ ਮਨ ਕਹਿੰਦਾ ਪਰਮਾਤਮਾ ਨੂੰ, ਕਹਿੰਦਾ ਮੈਂ ਤੇ ਸੋਚਿਆ ਤੂੰ ਇਕੱਲਾ ਹੀ ਹੈ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਆ ਸਾਰੇ ਰੰਗ ਤੇਰੇ ਨੇ, ਸਾਰੇ ਰਿਸ਼ਤੇਦਾਰ ਤੇਰੇ ਹੀ ਨੇ ਹੈਂ। ਅਤੇ ਮੈਨੂੰ ਅੱਜ ਪਤਾ ਲੱਗਾ ਵੀ ਸਾਰੇ ਤੇ ਮੇਰੇ ਭੈਣ ਭਰਾ ਨੇ, ਮੈਂ ਨਿੰਦਿਆ ਕਿਹਦੀ ਕਰਾਂ ਹੁਣ? ਇੱਥੇ ਜੇ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਕਹਿੰਦਾ ਬਾਬਾ ਜੀ ਅੱਜ ਸਮਝ ਲੱਗੀ ਕਿ ਗੁਰਬਾਣੀ ਕਿੱਦਾਂ ਸਮਝਣੀ ਆ। ਤੁਸੀਂ ਚੁੱਪ ਕਰਕੇ ਤੁਰੇ ਜਾਓ, ਜਿੱਦਾਂ ਜਿੱਦਾਂ ਤੁਹਾਡੀ ਬਿਰਤੀ ਉੱਚੀ ਹੋਵੇਗੀ ਤੁਹਾਨੂੰ ਗੁਰਬਾਣੀ ਦੀ ਸੋਝੀ ਆਉਣ ਲੱਗ ਪਏਗੀ। ਐਵੇਂ ਨਾ ਕਿਤੇ ਭੁਲੇਖੇ 'ਚ ਪੈ ਜਾਓ। ਹੁਣ ਦੇਖੋ ਕੀ ਕਹਿੰਦੇ, ਕਹਿੰਦੇ ਘਰ ਕੀ ਬੁਲਾਈ ਅਵਰ।